ਕੀਤੀ ਗਈ ਹੈ ਤੇ ਕੀ ਕੁਝ ਬਰਾਮਦਗੀ ਹੈ?
ਐਸਐਸਪੀ ਫਿਰੋਜ਼ਪੁਰ ਸੇ ਦੀਪਕ ਹਿਲੋਰੀ ਜੀ ਵੱਲੋਂ ਜਿਹੜੇ ਨਿਰਦੇਸ਼ ਸੀਗੇ ਕਿ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਜਾਏ, ਉਸ ਵਿੱਚ ਜਿਹੜੀ ਟੀਮ ਹੈਗੀ ਡੀਐਸਪੀ ਡੀ ਸੀ ਬਲਕਾਰ ਸਿੰਘ ਜੀ, ਸੀਆਈਏ ਇੰਚਾਰਜ ਹਰਪ੍ਰੀਤ ਜੀ ਦੀ, ਉਹਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦ ਦੋ ਜਿਹੜੇ ਪਿਸਟਲ ਹੈਗੇ ਬੱਤੀ ਬੋਰ ਦੇ ਉਹ ਤੇ ਇੱਕ ਜਿਹੜਾ ਰਿਵਾਲਵਰ ਹੈਗਾ ਬੱਤੀ ਬੋਰ ਦਾ ਉਹ ਉਹ ਬਰਾਮਦਗੀ ਹੋਈ, ਨਾਲ ਦੋ ਆਰੋਪੀਓ ਦੀ ਵੀ ਗ੍ਰਿਫਤਾਰੀ ਹੋਈ ਹੈ। ਇੱਕ ਜਿਹੜਾ ਹੈਗਾ ਉਹਦਾ ਨਾਮ ਹੈਗਾ ਸਾਹਿਲ ਉਰਫ ਸੈਮ, ਜਿਹੜਾ ਰਹਿਣ ਵਾਲਾ ਖਲਚਾ ਕਦੀਮ ਦਾ ਹੈਗਾ। ਜਿਹੜਾ ਦੂਜਾ ਹੈ ਉਹ ਹੈਗਾ ਡੇਵਿਡ ਭੱਟੀ, ਇਹ ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਹੈਗਾ। ਜਿਹੜਾ ਸਾਹਿਲ ਉਰਫ ਸੈਮ ਹੈ ਉਸ ਤੇ ਇੱਕ ਪਰਚਾ ਦਰਜ ਹੈ, ਜਿਹੜਾ ਡੇਵਿਡ ਭੱਟੀ ਹੈ ਉਸ ਤੇ ਪਹਿਲੇ ਵੀ ਤਿੰਨ ਪਰਚੇ ਦਰਜ ਹੈਗੇ। ਤੇ ਇਹ ਜਿਹੜੀ ਟੀਮ ਸੀਗੀ ਪੂਰੇ ਸੀਆਈਏ ਦੀ ਟੀਮ, ਜਿਵੇਂ ਗੁਰਮੀਤ, ਜਸਪਾਲ, ਅ, ਗੁਰਜੰਟ ਔਰ ਸਿਮਰਨ, ਰਣਜੀਤ, ਗੁਰਦੇਵ ਜੀ, ਇਹ ਸਾਰੇ ਨੇ ਬੜਾ ਚੰਗਾ ਕੰਮ ਕੀਤਾ ਹੈ। ਤਾਂ ਅਸੀਂ ਇਹਦੇ ਹੌਸਲਾ ਅਫਜ਼ਾਈ ਲਈ ਡੀਐਸਪੀ ਜੀ ਸਾਹਿਬ ਸਰਟੀਫਿਕੇਟ ਵੀ ਲਿਖਾਂਗੇ। ਤੇ ਹੁਣ ਅਸੀਂ ਇਹ ਤਫਤੀਸ਼ ਕਰ ਰਹੇ ਹਾਂ ਇਹ ਕਿੱਥੋਂ ਵੈਪਨ ਲੈ ਕੇ ਆਇਆ ਸੀ ਤੇ ਇਹ ਕਿੱਥੋਂ ਕਿਹਨੂੰ ਵੇਚਣ ਜਾ ਰਿਹਾ ਸੀ।
ਸਰ, ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ ਸੀ ਕਿਸੇ?
ਬਿਲਕੁਲ ਜੀ, ਇਹ ਤਫਤੀਸ਼ ਅਸੀਂ ਕਰ ਰਹੇ ਹਾਂ ਕਿ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ 'ਚ ਸੀ।
ਸਰ, ਇਹ ਪਹਿਲਾਂ ਵੀ ਲੈ ਕੇ ਆਉਂਦੇ ਸੀ?
ਆਹ ਤਫਤੀਸ਼ ਦਾ ਵਿਸ਼ਾ ਹੈ, ਹੁਣ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਤਫਤੀਸ਼ ਚੱਲ ਰਹੀ ਹੈ।
ਠੀਕ ਹੈ। ਕੀਤੀ ਗਈ ਹੈ ਤੇ ਕੀ ਕੁਝ ਬਰਾਮਦਗੀ ਹੈ?
ਐਸਐਸਪੀ ਫਿਰੋਜ਼ਪੁਰ ਸੇ ਦੀਪਕ ਹਿਲੋਰੀ ਜੀ ਵੱਲੋਂ ਜਿਹੜੇ ਨਿਰਦੇਸ਼ ਸੀਗੇ ਕਿ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਜਾਏ, ਉਸ ਵਿੱਚ ਜਿਹੜੀ ਟੀਮ ਹੈਗੀ ਡੀਐਸਪੀ ਡੀ ਸੀ ਬਲਕਾਰ ਸਿੰਘ ਜੀ, ਸੀਆਈਏ ਇੰਚਾਰਜ ਹਰਪ੍ਰੀਤ ਜੀ ਦੀ, ਉਹਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦ ਦੋ ਜਿਹੜੇ ਪਿਸਟਲ ਹੈਗੇ ਬੱਤੀ ਬੋਰ ਦੇ ਉਹ ਤੇ ਇੱਕ ਜਿਹੜਾ ਰਿਵਾਲਵਰ ਹੈਗਾ ਬੱਤੀ ਬੋਰ ਦਾ ਉਹ ਉਹ ਬਰਾਮਦਗੀ ਹੋਈ, ਨਾਲ ਦੋ ਆਰੋਪੀਓ ਦੀ ਵੀ ਗ੍ਰਿਫਤਾਰੀ ਹੋਈ ਹੈ। ਇੱਕ ਜਿਹੜਾ ਹੈਗਾ ਉਹਦਾ ਨਾਮ ਹੈਗਾ ਸਾਹਿਲ ਉਰਫ ਸੈਮ, ਜਿਹੜਾ ਰਹਿਣ ਵਾਲਾ ਖਲਚਾ ਕਦੀਮ ਦਾ ਹੈਗਾ। ਜਿਹੜਾ ਦੂਜਾ ਹੈ ਉਹ ਹੈਗਾ ਡੇਵਿਡ ਭੱਟੀ, ਇਹ ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਹੈਗਾ। ਜਿਹੜਾ ਸਾਹਿਲ ਉਰਫ ਸੈਮ ਹੈ ਉਸ ਤੇ ਇੱਕ ਪਰਚਾ ਦਰਜ ਹੈ, ਜਿਹੜਾ ਡੇਵਿਡ ਭੱਟੀ ਹੈ ਉਸ ਤੇ ਪਹਿਲੇ ਵੀ ਤਿੰਨ ਪਰਚੇ ਦਰਜ ਹੈਗੇ। ਤੇ ਇਹ ਜਿਹੜੀ ਟੀਮ ਸੀਗੀ ਪੂਰੇ ਸੀਆਈਏ ਦੀ ਟੀਮ, ਜਿਵੇਂ ਗੁਰਮੀਤ, ਜਸਪਾਲ, ਅ, ਗੁਰਜੰਟ ਔਰ ਸਿਮਰਨ, ਰਣਜੀਤ, ਗੁਰਦੇਵ ਜੀ, ਇਹ ਸਾਰੇ ਨੇ ਬੜਾ ਚੰਗਾ ਕੰਮ ਕੀਤਾ ਹੈ। ਤਾਂ ਅਸੀਂ ਇਹਦੇ ਹੌਸਲਾ ਅਫਜ਼ਾਈ ਲਈ ਡੀਐਸਪੀ ਜੀ ਸਾਹਿਬ ਸਰਟੀਫਿਕੇਟ ਵੀ ਲਿਖਾਂਗੇ। ਤੇ ਹੁਣ ਅਸੀਂ ਇਹ ਤਫਤੀਸ਼ ਕਰ ਰਹੇ ਹਾਂ ਕਿ ਕਿੱਥੋਂ ਵੈਪਨ ਲੈ ਕੇ ਆਇਆ ਸੀ ਤੇ ਇਹ ਕਿੱਥੋਂ ਕਿਹਨੂੰ ਵੇਚਣ ਜਾ ਰਿਹਾ ਸੀ।
ਸਰ, ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ ਸੀ ਕਿਸੇ?
ਬਿਲਕੁਲ ਜੀ, ਇਹ ਤਫਤੀਸ਼ ਅਸੀਂ ਕਰ ਰਹੇ ਹਾਂ ਕਿ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ 'ਚ ਸੀ।
ਸਰ, ਇਹ ਪਹਿਲਾਂ ਵੀ ਲੈ ਕੇ ਆਉਂਦੇ ਸੀ?
ਆਹ ਤਫਤੀਸ਼ ਦਾ ਵਿਸ਼ਾ ਹੈ, ਹੁਣ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਤਫਤੀਸ਼ ਚੱਲ ਰਹੀ ਹੈ।
ਠੀਕ ਹੈ।